ਲਓ ਬਾਈ, ਅੱਜ ਫੇਰ ਦੋਨੇ ਉਡਾਤੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਬਾਈ? ਹੋਰ ਘਰ ਪਰਿਵਾਰ ਤੇ ਜਾਨਵਰ ਵਗੈਰਾ ਠੀਕ ਨੇ ਸਾਰਿਆਂ ਦੇ? ਤੇ ਲਾਈਟਾਂ ਲੂਟਾਂ ਬਾਈ ਚੱਲੀ ਜਾਂਦੀਆਂ ਨੇ ਹਨਾ। ਕਰ ਦਈਏ ਬੰਦ, ਵਾਹਿਗੁਰੂ। ਤੇ ਇਸ ਨੂੰ ਕੱਢ ਦਈਏ। ਆ ਗਏ ਬਾਈ ਆਪਾਂ ਇੱਧਰ, ਤੇ ਆਪਾਂ ਬਸ ਆਈਂ ਦੋ ਜਾਨਵਰ ਕੱਢਤੇ ਆਪਣੇ, ਬੱਚਾ ਤੇ Kabootar ਵੱਡਾ ਚਿੱਟੀਆਂ ਦਾ ਹਨਾ। ਤੇ ਹੁਣ ਆਪਾਂ ਆਪਣੇ ਜਾਨਵਰ ਸਾਰੇ ਚੈੱਕ ਕਰ ਲਈਏ ਇੱਕ ਵਾਰ ਵੀ ਕਿਵੇਂ ਆ ਮਾਹੌਲ, ਸੈੱਟ ਆ। ਤੇ ਮਾਹੌਲ ਤਾਂ ਬਈ ਜਮਾ ਓਕੇ ਆ। ਤੇ ਉਹ ਕਬੂਤਰੀ ਆਪਣੀ ਬੱਚਿਆਂ ਤੇ ਬੈਠੀ ਆ ਵੱਡੀ ਹਨਾ। ਤੇ ਇੱਧਰ ਆ ਬੈਠੀ ਆ ਅੰਡਿਆਂ ਤੇ, ਇਹ ਬੱਚੇ ਕੱਢਣ ਵਾਲੀ ਆ, ਬਸ ਥੋੜੇ ਦਿਨ ਜਾਂਦੇ ਨੇ। ਇਹਨੂੰ ਕਰ ਦਈਏ ਬਾਈ ਬੰਦ। ਖੁੱਡਾ ਵੀ ਆਪਾਂ ਐਤਵਾਰ ਨੂੰ ਹੀ ਸਾਫ਼ ਕਰਾਂਗੇ ਬਾਈ। ਤੇ ਇੱਕ ਬਾਈ ਅੱਜ ਉਹ Kabootar ਜਿਹੜਾ ਇੱਧਰ ਲਾਲ ਸਿਰਾ Kabootar ਆ ਆਪਣਾ, ਉਹ Kabootar ਆਪਾਂ ਕੱਢ ਕੇ ਇੱਧਰ ਕਰਾਂਗੇ ਬੰਦ। ਬੋਦੀ ਵਾਲੀ ਕਬੂਤਰੀ ਵਾਲੀ ਉਹਦੇ ਨਾਲ ਪਾਉਣੀ ਆ ਜੋੜੀ, ਉਹਨੂੰ ਗਜਾਉਣਾ Kabootar ਨੂੰ ਯਾਰ। ਆਸਾ ਲਓ ਬਾਈ, ਇਹ ਜਾਨਵਰ ਵੀ ਆਪਣੇ ਜਮਾ ਫਿੱਟ ਫਾਟ ਓਕੇ ਦੀ ਰਿਪੋਰਟ 'ਚ ਬੈਠੇ ਨੇ ਜਮਾ ਬਾਈ। ਫਿਰ ਇੱਧਰ ਕਬੂਤਰੀ ਉਹ ਪੱਠੀਆਂ 'ਚ ਕਰ ਦਾਂਗੇ, ਉਸ ਤੋਂ ਬਾਅਦ ਉਹ ਜੋੜੀ ਨੂੰ ਅੰਦਰ ਇੱਧਰ ਕਰ ਦਾਂਗੇ ਕਬੂਤਰਾਂ 'ਚ। ਤੇ ਇਹ ਵੀ ਓਕੇ ਨੇ ਜਮਾ, ਓਕੇ ਦੀ ਰਿਪੋਰਟ ਆ। ਬਾਕੀ ਬਾੜੀ ਬੂੜੀ ਆਪਣੀ ਰਮੀ ਪਈ ਆ। ਅੱਛਾ, ਇੱਧਰ ਦੇਖ ਲਈਏ ਬੱਚੇ। ਬੱਚੇ ਬਈ ਆਪਣੇ ਆਹ ਵੀ ਜਮਾ ਓਕੇ ਬੈਠੇ ਨੇ, ਕਰੋ ਚੈੱਕ। ਠੰਡ ਤਾਂ ਕਿਹੜੀ ਮੰਨਦੇ ਨੇ, ਊਂ ਤਾਂ ਧੁੱਪੇ ਬਸ ਹੁਣ ਬਿਠਾ ਦਾਂਗੇ 2-4 ਮਿੰਟਾਂ ਨੂੰ, ਧੁੱਪੇ ਕੱਢ ਦਾਂਗੇ ਬਾਹਰੇ, ਕੋਈ ਚੱਕਰ ਨਹੀਂ ਆਪਾਂ ਨੂੰ ਏਡਾ। ਤੇ ਇੱਕ ਯਾਰ Kabootar ਜਿਹਾ ਫਿਰਦਾ ਸੀ, ਆਹ ਦੱਸਿਓ ਬਈ ਕਮੈਂਟ ਕਰਕੇ ਆਪਾਂ ਨੂੰ ਗੇਟ ਆਪਣਾ ਕਿਵੇਂ ਲੱਗਿਆ ਤੁਹਾਨੂੰ। ਇੱਕ ਯਾਰ Kabootar ਫਿਰਦਾ ਸੀ ਤੜਕੀ ਤੜਕੀ, ਹੁਣ ਐ ਨਹੀਂ ਪਤਾ ਵੀ ਉਹ ਕਿੱਧਰ ਗਿਆ, ਇੱਧਰ ਜੇ ਫਿਰਦਾ ਸੀ ਇੱਥੇ ਜੇ। ਮੈਂ ਉਹ ਆ ਰਿਹਾ ਤੁਰ ਕੇ, ਆਹ ਫਿਰਦਾ, ਆਹ ਫਿਰਦਾ ਬਈ, ਆ ਜਾਂਦਾ ਆ। ਇਹ Kabootar ਐ ਨਹੀਂ ਪਤਾ ਵੀ ਉਹ ਆ ਊਂ ਕਿਸੇ ਦਾ ਕਿ ਇੱਧਰ ਗੁਰਦੁਆਰੇ ਵਾਲਾ ਵੀ ਫਾਲਤੂ ਆ, ਕਹਿਣ ਦਾ ਮਤਲਬ ਵੀ ਉਹ ਨਹੀਂ ਪਤਾ ਆਪਾਂ ਨੂੰ।
ਤੇ ਆਪਣੇ ਫਿਰਦੇ ਨੇ ਆ ਫਿਰਦਾ ਆਪਣਾ ਬੱਚਾ ਤੇ ਮੂਹਰੇ ਇਹਦੇ ਚਿੱਟੀਆਂ ਦਾ ਫਿਰਦਾ। ਆ ਫਿਰਦੇ ਨੇ ਦੋਨੇ ਇਕੱਠੇ। ਕੱਲ੍ਹ ਵੀ ਵਧੀਆ ਉੱਡੇ ਬਈ, ਇਹ ਤਾਂ ਅੱਬੇ ਮਾਰਦਾ ਫਿਰਦਾ ਬੱਚਾ ਜਿਹਾ ਤਾਂ। ਤੇ ਅੱਜ ਵੀ ਵਧੀਆ ਠੀਕ ਆ ਵੀ ਐਂ ਚੱਲ ਗਿੱਝ ਗਿਆ, ਕਹਿਣ ਦਾ ਮਤਲਬ ਯਾਰ ਆਪਾਂ ਤਾਂ ਗਿਝਾਉਣ ਦਾ ਚੱਕਰ ਹੀ ਸੀ ਵੀ ਗਿੱਝ ਜੇ, ਤੇ ਗਿੱਝੇ ਹੀ ਗਿਆ। ਹੁਣ ਆਪਣੇ ਮੇਨ ਮਕਸਦ ਤਾਂ ਗਿਝਾਉਣ ਦਾ ਹੀ ਹੁੰਦਾ ਅਸਲ ਜਾਨਵਰ ਜੇ ਦੇਖਿਆ ਜਾਵੇ ਬਈ। ਤੇ ਇਹ ਆਪਣਾ ਆਪਣੇ ਗਿੱਝ ਗਿਆ ਬਈ, ਹੁਣ ਓਕੇ ਰਿਪੋਰਟ ਹੈ। ਤੇ ਆਪਣਾ ਸਾਰਾ ਸੈੱਟ ਪਾਏ ਲੱਗਦਾ, ਛਾਤਰੀਆਂ ਸੁਤਰੀਆਂ ਲੱਗੀਆਂ ਪਈਆਂ, ਤਾਂ ਵਾਲੀ ਛਾਤਰੀ ਲੱਗੀ ਪਈ ਆ, ਲੱਗੀ ਪਈ ਆ। ਤਾਂ ਵਾਲੀ ਛਾਤਰੀ ਦਾ ਕੱਪੜਾ ਵੀ ਸਿਉਣਾ ਬਈ। ਤੇ ਬਸ ਹੁਣ ਫਿਰ ਆਪਾਂ ਚੀਨਾ ਜਿਹਾ ਬਾਹਰੇ ਕੱਢ ਦਈਏ, ਨਾ ਤਾਂ Kabootar ਬਾਹਰੇ ਕੱਢ ਦਈਏ, ਨਾ ਤਾਂ ਮਹਾਂ ਹਨਾ, ਤੇ ਨਾਲੇ ਬੱਚੇ ਬਾਹਰੇ ਕੱਢ ਦਈਏ ਯਾਰ। ਇਹ ਤਾਂ ਆਪੇ ਉੱਡੀ ਅੱਡੀ ਜਾਣਗੇ, ਇਹਨਾਂ ਦਾ ਤਾਂ ਕੋਈ ਏਡਾ ਇਸ਼ੂ ਨਹੀਂ ਹੈਗਾ। ਆਪਾਂ ਹੁਣ ਕੱਢ ਦਈਏ ਬਾਈ ਬਾਹਰੇ ਜਾਨਵਰ। ਚੱਕੋ ਜੀ, ਚੀਨਾ ਕੱਢਤਾ, ਇੱਕ ਬੱਚਾ ਤਹਾਂ ਬਹਿ ਗਿਆ ਬਈ ਜਾ ਕੇ ਆਪਣਾ ਹਨਾ, ਤੇ ਬਾਕੀ ਤਿੰਨੇ ਬੱਚੇ ਆ ਫਿਰਦੇ ਨੇ ਤੇ ਆਪਣੇ ਦੋਨੇ Kabootar ਆ ਫਿਰਦੇ ਨੇ। ਇੱਕ ਪਤਾ ਨਹੀਂ ਕਿਹਨੇ ਉਡਾਤਾ ਤੇ ਤਾਂ ਕਰਕੇ। ਤੇ ਇੱਧਰੋਂ ਹੁਣ ਆਪਾਂ ਉਹ ਕੱਢ ਲਈਏ ਯਾਰ Kabootar, ਆਪਾਂ ਇੱਧਰ ਛੱਡ ਦਈਏ। ਆਹ Kabootar ਆਪਾਂ ਇੱਧਰ ਛੱਡਣਾ ਸੀਗਾ, ਇਹਦੀ ਆਪਾਂ ਜੋੜੀ ਪਾਉਣੀ ਆ। ਲਾਲ ਸਿਰੇ ਦੀ ਕਬੂਤਰੀ ਆਪਣੀ ਬੋਦੀ ਆਈ ਆ ਨਾ, ਇਹਦਾ ਇਹ Kabootar ਵੀ ਚੰਗਾ ਥੋੜ੍ਹਾ ਜਿਹਾ, ਤੇ ਨਾਲੇ ਊਂ ਵੀ Kabootar ਇਹ ਚੰਗਾ ਗਾ ਥੋੜ੍ਹਾ ਜਿਹਾ, Kabootar ਵੀ ਆਪਣੀ ਚੰਗੀ ਆ, ਤਾਂ ਕਰਕੇ ਇਹ ਆਪਾਂ ਜੋੜੀ ਪਵਾਵਾਂਗੇ ਇਹਦੇ ਨਾਲ। ਚੈੱਕ ਕਰ ਸਕਦੇ ਤੁਸੀਂ, ਆਹ ਛੱਡ ਤੇ ਦੋਨੇ, ਬਾਕੀ ਤਾਂ ਬਚੇ ਨੇ ਬਈ ਆਪਣੇ ਲਵੇ। ਤੇ ਬਸ ਇਹ ਦੋਨੇ Kabootar ਤੇ ਕਬੂਤਰੀ ਛੱਡ ਤੇ, ਇਹ ਜੋੜੀ ਪਾ ਲੈਣਗੇ ਹੁਣ। ਤੇ ਉਹ ਤੋਂ ਬਾਅਦ ਜੋੜੀ ਛੱਡ ਦਾਂਗੇ ਉੱਧਰ ਖੁੱਡੇ 'ਚ। ਜਦੋਂ ਜੋੜੀ ਪਾ ਲਈ ਇਹਨਾਂ ਨੇ ਤਾਂ ਉਹ ਪੱਠੀ ਜਿਹੜੀ ਇੱਧਰ ਛੱਡ ਦਾਂਗੇ, ਇੱਧਰ ਚਾਰ ਹੀ ਰੱਖਾਂਗੇ। ਬਾਕੀ ਆਪਣੇ ਜਾਨਵਰ ਫਿਰਦੇ ਨੇ ਬਈ, ਆਪੇ ਬੈਠ ਬੂਠ ਜਾਣਗੇ ਹਨਾ। ਬੱਚੇ ਬੁੱਚੇ ਜੀ ਆਪਣੇ, ਉਹ ਬੱਚਾ ਜਿਹਾ ਆਪਣਾ ਕਿਧਰੇ ਹੋਰ ਹੀ ਫਿਰਦਾ ਤਿੜਕਦਾ, ਉਹ ਫਿਰਦਾ ਪਰਾਂ। ਫਿਰ ਲੈਣ ਦੇ ਉਹਨੂੰ ਜਿੱਧਰ ਫਿਰਦਾ। ਅੱਜ ਤੀਜੀ ਉਡਾਈ ਆ ਉਹਦੀ, ਕੱਲ੍ਹ ਸਿੱਧਾ ਆ ਕੇ ਬੈਠਾ ਛਾਤਰੀ, ਅੱਜ ਹੀ ਬੈਠਣਾ ਚਾਹੀਦਾ ਕਿ ਸਿੱਧਾ ਛਾਤਰੀ ਤੇ ਉਹਨੂੰ। ਪਰੇ ਹੀ ਫਿਰਦਾ ਤਾਂ ਹੋਰ ਕਿਧਰੇ ਫਿਰਦਾ ਇਕੱਲੇ ਹੀ ਆ ਆਉਂਦਾ। ਉਹ ਛਾਤਰੀਆਂ ਲਾਤੀਆਂ ਬਈ, ਹੁਣ ਹੋਰ ਤਾਂ ਆਪਾਂ ਕੁਛ ਨਹੀਂ ਕਰ ਸਕਦੇ ਹਨਾ, ਛਾਤਰੀਆਂ ਲਾਤੀਆਂ ਭਾਵਾਂ।
ਫਿਰ ਹੁਣ ਆਪਾਂ ਜੇ ਇਹ ਗਿੱਝ ਗਿਆ, ਦੇਖ ਇਹਨੂੰ ਦੋ ਦਿਨ ਬਹਿ ਗਿਆ, ਤੀਜਾ ਦਿਨ ਅੱਜ ਇਹਨੂੰ। ਪਰਸੋਂ ਵੀ ਚੱਲ ਮੈਂ ਥੋੜ੍ਹਾ ਜਿਹਾ ਉਡਾ ਕੇ ਬਹਿ ਗਿਆ ਸੀ ਪਰਸੋਂ ਤਾਂ, ਕੱਲ੍ਹ ਵਧੀਆ ਉੱਡਿਆ। ਤੇ ਹੁਣ ਜੇ ਇਹ ਬਹਿ ਗਿਆ ਅੱਜ ਆ ਕੇ ਜਮਾਂ ਟੌਪ, ਤਾਂ ਇਹਨੂੰ ਬੰਦ ਕਰ ਦਾਂਗੇ 2 ਦਿਨ, ਫਿਰ ਇਹਨੂੰ ਚਿੱਟਿਆਂ ਦੇ ਨਾਲ ਆਹ ਲਾਲ ਨੂੰ ਉਡਾਇਆ ਕਰਾਂਗੇ। ਇਹ ਵੀ ਉਡਾਉਣ ਵਾਲਾ ਹੁਣ ਉੱਡਣ ਵਾਲਾ ਹੀ ਹੋ ਰਿਹਾ ਇਹ ਵੀ ਖਾਸਾ। ਚੱਲ ਦੇਖਦੇ ਹਾਂ, ਫਿਰਦਾ ਰਹਿਣ ਦੇ ਹਲੇ ਬਈ, ਉਹਨੂੰ ਕਰ ਲੈਣ ਦੇ ਇੰਜੋਏ, ਗੇੜੇ ਫੇੜੇ ਦੇਣ ਦੇ। ਇੰਨੇ ਆਪਾਂ ਆਪਣੇ ਸੈਟਅਪ ਨੂੰ ਮਾੜਾ ਮੋਟਾ ਝਾੜੂ ਝੂੜੂ ਮਾਰਦੇ ਹਾਂ, ਦੇਖਦੇ ਹਾਂ ਕੀ ਬਣਦਾ। ਲਾ ਤੇ ਬਈ ਜਾਨਵਰ ਥੱਲੇ ਸਾਰੇ, ਤੇ ਦੋ Kabootar ਚੀਨਾ ਤੇ ਆਪਣਾ ਚਿੱਟੀਆਂ ਦਾ, ਉਹ ਦੋ ਤਾਹਾਂ ਰਹਿ ਗਏ। ਆਹ ਲਾ ਤੇ ਆ ਬੈਠੇ ਨੇ ਬਾਕੀ ਜਾਨਵਰ ਆਪਣੇ। ਤੇ Kabootar ਆਪਾਂ ਅੱਡ ਕਰਤਾ, ਤੁਹਾਨੂੰ ਪਤਾ ਹੀ ਆ ਹਨਾ। ਤੇ ਇਹਨਾਂ ਨੂੰ ਦਾਣੇ ਪਾ ਦਈਏ ਕਬੂਤਰਾਂ ਨੂੰ ਆਪਾਂ। ਇੱਕ ਮਿੰਟ ਬਈ, ਇੱਕ ਅੱਜ ਉਹ ਓਟਸ ਜਿਹੇ ਪਏ ਨੇ ਯਾਰ, ਉਹ ਦੇਖਦੇ ਆ ਪਾ ਕੇ ਵੀ ਖਾਂਦੇ ਨੇ ਕਿ ਨਾ। ਕੱਲ੍ਹ ਮੈਂ ਲਿਆਇਆ ਸੀ ਘਰੋਂ, ਚੱਕ ਲਿਆਇਆ ਸੀ। ਜੇ ਤਾਂ ਉਹ ਖਾ ਲਏ ਤਾਂ ਬਾਹਲਾ ਵਧੀਆ ਯਾਰ। ਊਂ ਕਣਕ ਹੀ ਹੁੰਦੀ ਹੈ ਇਹ, ਖੈਰ ਖਾਣੇ ਤਾਂ ਇਹਨਾਂ ਨੂੰ ਚਾਹੀਦੇ ਨੇ, ਐਡਾ ਤਾਂ ਕੀ ਚੱਕਰ ਆ ਵੀ ਕਣਕ ਕਣਕ ਹੁੰਦੀ ਆ ਇਕੱਲੀ, ਹੋਰ ਤਾਂ ਕੀ ਹੁੰਦਾ ਇਹਦੇ ਵਿੱਚ। ਲਓ ਜੀ, ਤੇ ਆ ਗਏ ਆਪਣੇ ਜਾਨਵਰ, ਕਾਲ ਅੱਖੀ ਆ ਗਈ ਇਕੱਲੀ। ਖਾਂਦੇ ਨਹੀਂ ਯਾਰ ਓਟਸ ਤਾਂ, ਡਰੀ ਜਾਂਦੇ ਆ ਪਤਾ ਨਹੀਂ ਕਿਉਂ। ਆਹ ਨਾ ਉੜ ਜੇ ਬੱਚਿਆਂ ਵਾਲੀ ਆਪਣੀ, ਕਿਤੇ ਕੰਮ ਖਰਾਬ ਹੋ ਜੇ। ਆਹ Kabootar ਜਿਹਾ ਤਾਂ ਪਾਣੀ ਮੰਗਦਾ, ਇਹਨੂੰ ਪਾਣੀ ਪਾ ਦਈਏ ਯਾਰ ਪਹਿਲਾਂ, ਫੇਰ ਖਾਊਗਾ ਇਹ ਦਾਣੇ। ਪਹਿਲਾਂ ਧੋ ਲਈਏ ਯਾਰ ਥੋੜ੍ਹਾ ਜਿਹਾ। ਤੇ ਇੱਥੇ ਰੱਖੇ ਪਾਣੀ।
ਲਓ ਜੀ, ਪਾਣੀ ਬਈ ਆਪਾਂ ਇਹਨਾਂ ਨੂੰ ਪਾਤਾ। ਊਂ ਤਾਂ ਮੂੰਹ ਯਾਰ ਵੱਡਿਆਂ ਕਬੂਤਰਾਂ ਦਾ ਵੀ ਸੁੱਕਦਾ ਹੋਣਾ, ਉਹਨਾਂ ਨੂੰ ਵੀ ਪਾਣੀ ਜਿਹਦਾ ਕਰ ਦਈਏ ਅਰੇਂਜਮੈਂਟ। ਐਂ ਤਾਂ ਗੱਲ ਬਣਨੀ ਨਹੀਂ ਫਿਰ ਹਨਾ, ਕੰਮ ਗਲਤ ਹੋ ਜੂ। ਪਾ ਦਈਏ ਉਹਨਾਂ ਨੂੰ ਵੀ ਪਾਣੀ ਯਾਰ, ਤੇ ਚੱਕ ਦਾਂਗੇ ਉਹਦੀ ਪਾਣੀ ਪਾ ਕੇ। ਲਓ ਭਾਈ, ਪਾਣੀ ਇਹਨਾਂ ਨੂੰ ਵੀ ਪਾ ਦਈਏ। 2 ਮਿੰਟ ਧਰ ਕੇ ਫਿਰ ਚੱਕ ਦਾਂਗੇ ਪਾਣੀ ਇਹਨਾਂ ਦਾ। ਕਈ ਵਾਰੀ ਜਾਨਵਰ ਤਿਹਾਇਆ ਹੁੰਦਾ, ਰਾਤ ਨੂੰ ਨਹੀਂ ਪੀਂਦਾ, ਤਾਂ ਕਰਕੇ ਇਹਨਾਂ ਦੇ ਨਾਲ ਦਾਣੇ ਬੜੀ ਦੂਰ ਰੱਖ ਤੇ ਇੱਥੇ ਜੇ ਰੱਖ ਦਈਏ, ਉਰੇ ਜੇ ਤਾਂ ਖਾ ਲੈਣਗੇ। ਨਹੀਂ, ਕੱਲੀ ਬੋਦੀ ਵਾਲੀ ਨਹੀਂ ਆਈ ਥੱਲੇ, ਬਾਕੀ ਸਾਰੇ ਜਾਨਵਰ ਥੱਲੇ ਆ ਗਏ। ਮੂੰਹ ਮਾਰਦੇ ਨੇ ਜਾਨਵਰ। ਚਲੋ ਕੋਈ ਨਾ ਬਈ, ਫਿਰ ਲੈਣ ਦੇ ਇਹਨਾਂ ਨੂੰ ਤੇ ਫਿਰ ਕਰਦੇ ਹਾਂ ਆਪਾਂ ਵੀਡੀਓ ਕੰਟੀਨਿਊ। ਚੀਨਾ ਜ਼ਿਆਦਾ ਥੱਲੇ ਆਉਣ ਨੂੰ ਤਿਆਰ ਹੀ ਹੈ ਬਈ। ਸ਼ਾਮ ਦਾ ਟਾਈਮ ਹੋ ਗਿਆ ਤੇ ਆ ਗਏ ਆਪਾਂ ਇੱਧਰਲੇ ਘਰੇ ਆ ਗਏ। ਇਹਨਾਂ ਨੂੰ ਤਾਂ ਆਪਾਂ ਦਾਣੇ, ਇਹਨਾਂ ਨੂੰ ਤਾਂ ਪਾਤੇ ਬਈ ਦਾਣੇ। ਹੁਣ ਆਪਾਂ ਵੱਡਿਆਂ ਨੂੰ ਪਾ ਦਈਏ ਦਾਣੇ ਆਪਣਿਆਂ ਨੂੰ। ਤੇ ਮੈਂ ਮੂੰਗੀ ਪਾ ਦਈਏ ਥੋੜ੍ਹੀ ਜਿਹੀ, ਇਹਨਾਂ ਨੂੰ ਵੀ ਖਾ ਲੈਣ ਦੇ ਦਾਣੇ, ਫਿਰ ਆਪਾਂ ਉਹਨਾਂ ਨੂੰ ਛੋਲੇ ਪਾਵਾਂਗੇ ਦੂਜਿਆਂ ਨੂੰ ਤਾਂ। ਲਓ ਜੀ, ਲੱਗ ਗਏ ਖਾਣੇ ਤਾਂ। ਉਹਨਾਂ ਨੂੰ ਛੋਲੇ ਬਈ ਐਂ ਪਾ ਦੇਣੇ ਮੁੱਠੀ ਭਰ ਕੇ, ਤੇ ਇੰਨੇ ਜਦੋਂ ਨੂੰ ਇਹ ਖਾਣਗੇ ਉਦੋਂ ਨੂੰ ਉਹ ਵੀ ਖਾ ਲੈਣਗੇ। ਫਿਰ ਉਦੋਂ ਬਾਅਦ ਉਹਨਾਂ ਨੂੰ ਕਣਕ ਪਾ ਦਾਂਗੇ ਥੋੜ੍ਹੀ ਜਿਹੀ। ਲਓ ਬਈ, ਇਹਨਾਂ ਨੂੰ ਵੀ ਪਾ ਤੇ ਛੋਲੇ।
ਤੇ ਇਹਨਾਂ ਨੇ ਬਈ ਸਾਰਿਆਂ ਨੇ ਖਾ ਲਏ ਤੇ ਇਹ ਹੁਣ ਬਹਿ ਗਏ ਆਪਦੇ ਥਾਂ ਚੜ੍ਹ ਕੇ। ਪਾਣੀ ਪੂਣੀ ਇਹਨਾਂ ਦਾ ਆਪਾਂ ਚੱਕਦੇ ਨਹੀਂ ਹੁੰਦੇ, ਨਿਆਣੇ ਨੇ ਬੱਚੇ। ਤੇ ਇਹਨਾਂ ਨੂੰ ਪਹਿਲਾਂ ਛੋਲੇ ਖਾ ਲੈਣ ਦੇ ਬਈ, ਫਿਰ ਪਾਵਾਂਗੇ ਇਹਨਾਂ ਨੂੰ ਕਣਕ ਆਪਾਂ। ਇੰਨੇ ਉਹ ਖਾ ਲੈਣਗੇ ਆਪਣੇ ਦੂਜੇ ਜਿਹੜੇ ਬਾਹਰੇ ਫਿਰਦੇ ਨੇ। ਤਾਂ ਕਰਕੇ ਚਿੱਟੀਆਂ ਦਾ ਝਾੜੇ ਪੈ ਰਿਹਾ ਯਾਰ ਹੁਣ, ਪਤਾ ਨਹੀਂ ਕੀ ਚੱਕਰ ਹੋ ਗਿਆ। ਦੇਖੋ ਖਾਂਦੇ ਨੇ ਬਾਈ, ਕਰੋ ਚੈੱਕ, ਮਿੰਟ 'ਚ ਹੀ ਲਪੇਟ ਗਏ। ਅੰਜੀ ਨੇ ਨਾ ਇਹ ਚੱਕੋ, ਲਪੇਟ ਗਏ ਨਾ। ਹੁਣ ਕਣਕ ਪਾਵਾਂਗੇ ਤੇ ਪਹਿਲਾਂ ਇਹਨਾਂ ਨੂੰ ਪਾਣੀ ਪੂਣੀ ਪੀ ਲੈਣ ਦੇ, ਕੋਈ ਨਾ ਕਣਕ ਵੀ ਪਾਵਾਂਗੇ ਇਹਨਾਂ ਨੂੰ, ਐ ਨਹੀਂ ਹੈਗਾ ਵੀ ਕਣਕ ਨਹੀਂ ਪਾਉਂਦੇ। ਇਹਨਾਂ ਨੂੰ ਖਾ ਲੈਣ ਦੇ ਦਾਣੇ, ਹੁਣ ਰੱਜੇ ਹੋਏ ਨੇ ਇਹ। ਇੱਕ ਜੋੜੀ ਨਹੀਂ ਕੱਢੇ ਨੇ ਬੱਚੇ ਹਲੇ, ਕੋਈ ਨਾ। ਹਾਂ, ਦੂਜੀ ਆ ਚੀਨੇ ਵਾਲੀ ਜੋੜੀ ਜੀ ਵੀ ਆਂਡੇ ਧਰਨ ਵਾਲੀ ਆ ਬਈ, ਚਿਤਲੀ ਬੱਚੇ ਕੱਢਣ ਵਾਲੀ ਆ ਆਪਣੀ। ਇਹ ਤਾਂ ਖਾਂਦੇ ਨੇ ਦਾਣੇ, ਇਹਨਾਂ ਨੇ ਬੱਚਿਆਂ ਨੂੰ ਚੋਗ ਦੇਣੀ ਆ। ਹੁਣ ਚੱਕਰ ਪੈ ਜਾਂਦਾ ਬੱਚਿਆਂ ਕਰਕੇ Kabootar ਨੂੰ, ਹੋਰ ਕੋਈ ਚੱਕਰ ਨਹੀਂ, ਬੱਚਿਆਂ ਕਰਕੇ ਖਾਂਦੇ ਨੇ ਇਹ ਦਾਣੇ। ਤੇ ਬਸ ਹੁਣ ਆਪਾਂ ਪਾਣੀ ਪੂਣੀ ਭਰਿਆ ਬਈ ਆ ਕੇ ਇਹਨਾਂ ਨੂੰ ਸਾਰਾ ਹਨਾ। ਤੇ ਇੱਥੇ ਤਾਂ ਮੈਂ ਆਹ ਕੱਪੜਾ ਲਾ ਜਾਂਦਾ ਹੁੰਦਾ ਇਹਨਾਂ ਨੂੰ, ਤਾਂ ਬੱਚਿਆਂ ਨੂੰ ਆ ਇਹਨਾਂ ਨੂੰ ਐਂ ਪਏ ਨੇ, ਮੂਹਰੋਂ ਨਹੀਂ ਹਵਾ ਪੈਂਦੀ ਨਾ, ਤਾਂ ਕਰਕੇ ਠੰਡ ਇਹਨਾਂ ਨੂੰ ਲੱਗਦੀ ਘੱਟ ਆ। ਤੇ ਬਸ ਇੱਕ ਇੱਕ ਝੋਲੀ ਲਵਾਂਗੇ ਹੋਰ ਇਹਨਾਂ ਦੀ, ਹੋਰ ਨਹੀਂ ਬਾਹਲੀਆਂ ਲੈਂਦੇ ਝੋਲੀਆਂ। ਤੇ ਬਸ ਉਹਦਾ ਚਿਤਲੀ ਨੂੰ ਤੋੜ ਦਾਂਗੇ, ਆ ਬੱਚੇ ਲੈ ਕੇ ਚਿਤਲੀ ਦੇ ਤੋੜ ਦਾਂਗੇ। ਇੱਕ ਆਂਡਾ ਕਾਲ ਰੱਖੀ ਦਾ ਇਹਨਾਂ ਥੱਲੇ, ਇੱਕ ਆਂਡਾ ਹੈਗਾ ਗਾ ਨਿੰਮੂ ਤੋਂ ਲਿਆਇਆ ਤੀ ਬੱਚਾ ਚੋ ਆਂਡਾ, ਉਹ ਆਂਡਾ, ਦੋ ਆਂਡੇ ਨੇ। ਤੇ ਇਹ ਮੈਂ ਚਿਤਲੀ ਦੇ ਤਾਂ ਬੱਚੇ ਆਪਾਂ ਲੈ ਹੀ ਲੈ ਗਏ, ਇਹਦਾ ਮਤਲਬ ਬਸ ਬਾਹਲੇ ਨਹੀਂ ਦਿੰਦੇ। ਇਹ ਤੋਂ ਬਾਅਦ ਇਹਨਾਂ ਨੂੰ ਅੱਡ ਕਰ ਦਾਂਗੇ। ਇਹ ਖੁੱਡੇ 'ਚ Kabootar ਰੱਖ ਲਾਂਗੇ, ਕਬੂਤਰੀਆਂ ਇੱਧਰ ਕੱਢ ਦਾਂਗੇ, ਪੱਠੀਆਂ ਪੱਠੀਆਂ ਵੱਧ ਨੇ ਆਪਾਂ ਲਵੇ। ਬਸ ਇਹਨਾਂ ਨੂੰ ਖਾ ਲੈਣ ਦੋ ਦਾਣੇ, ਉਹਦਾ ਖਾ ਹੀ ਲੈ ਲਗਭਗ ਦਾਣੇ ਇਹਨਾਂ ਨੇ, ਬਸ ਥੋੜ੍ਹੇ ਰਹਿ ਗਏ, ਉਹਦਾ ਖਾ ਲੈਣ ਦੇ ਬਸ। ਉਦੋਂ ਆਪਾਂ ਉਹ ਵੱਡਿਆਂ ਨੂੰ ਧਰਾਂਗੇ ਕਬੂਤਰਾਂ ਨੂੰ ਦਾਣੇ। Kabootar ਫਿਰਦਾ ਤੀ ਬਈ ਪੋਟੇ, ਕਾਲੇ ਜਿਹੇ ਪੋਟੇ ਵਾਲਾ, ਕਲਫ ਜਿਹੀ ਲੱਗੀ ਹੋਈ, ਪਤਾ ਨਹੀਂ ਕਿਹਦਾ ਸੀਗਾ, ਬਹਿੰਦਾ ਜਿਹਾ ਫਿਰਦਾ ਤੀ। ਮੈਂ ਤਾਂ ਨਿੰਮੂ ਲਵੇ ਗਿਆ ਹੋਇਆ ਤੀ, ਤਾਂ ਕਰਕੇ ਜੀ।
ਚਲੋ ਬਈ ਅੰਦਰ ਚਲੋ, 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 ਚਲੋ। ਅੰਦਰ ਪਾ ਦੇਣੇ ਆ ਥੋੜ੍ਹੇ ਜਿਹੇ ਦਾਣੇ ਇਹਨਾਂ ਨੂੰ। ਚੱਕ ਭਾਈ, ਇੱਥੋਂ ਹੁਣ ਇਹਨਾਂ ਨੂੰ ਦਾਣੇ ਦੂਜਿਆਂ ਨੂੰ ਪਾ ਦਈਏ, ਵੱਡਿਆਂ ਨੂੰ, ਬੱਚਿਆਂ ਨੂੰ। ਲਓ ਭਾਈ ਛਕੋ। ਕਣਕ ਵੀ ਜ਼ਰੂਰੀ ਆ ਨਾ ਕਬੂਤਰਾਂ ਨੂੰ ਬਈ, ਐ ਵੀ ਹੁਣ ਗੱਲੇ ਸੋਲੇ ਪਾ ਕੇ ਵੀ ਨਹੀਂ ਸਰਦਾ ਨਾ, ਕਣਕ ਜ਼ਰੂਰੀ ਆ ਕਬੂਤਰਾਂ ਨੂੰ। ਆ ਗਈ ਹਰੀ ਪੂੰਛ, ਇਹਦਾ ਰੰਗ ਯਾਰ ਸਰਦਈ ਜਿਹਾ, ਹਰਾ ਤੋਤੇ ਰੰਗਾ ਰੰਗ ਲਿਆਵਾਂਗੇ ਯਾਰ ਹੁਣ, ਫੇਰ ਸੈੱਟ ਆਊਗਾ ਸਿਸਟਮ, ਐਂ ਕੰਮ ਲੋਟ ਨਹੀਂ ਆਉਣਾ। ਤੇ ਵਾ ਓਕੇ ਆ ਬਈ, ਉਹਨਾਂ ਦਾ ਵੀ ਵੱਡਾ ਖੱਡਾ ਬੰਦ ਕਰਦੇ ਆ, ਢੱਕਦੇ ਆ, ਤੇ ਇਹਨਾਂ ਦਾ ਵੀ ਕੰਮ ਓਕੇ ਆ। ਬੱਚਿਆਂ ਨੂੰ ਟੈਟਰਾਸਾਈਕਲਿਨ ਦਾ ਪਾਊਡਰ ਪਾਉਣਾ, ਪਾਣੀ 'ਚ ਤੜਕੇ ਪਾਵਾਂਗੇ ਧੋ ਕੇ ਪਾਣੀ, ਇਹਨਾਂ ਨੂੰ ਖਾ ਲੈਣ ਦਾਣੇ ਦੂਣੇ ਆਪਾਂ। ਬਾਕੀ ਬਈ ਮੈਂ ਖਤਮ, ਬਸ ਤੜਕੇ ਦੇਖਦੇ, ਤੜਕੇ ਲਾਲ ਬੱਚੇ ਜਿਹਾ ਉਡਾ ਕੇ ਦੇਖਣਾ, ਚਿੱਟਾ ਜਿਹਾ ਤਾਂ ਗਿੱਝ ਗਿਆ, ਚਿੱਟਾ ਉਡਾਉਂਦੇ ਵੀ ਨਹੀਂ, ਤੜਕੇ ਲਾਲ ਉਡਾਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਆ ਬਈ ਲਾਈਕ ਕਰੋ, ਕਮੈਂਟ ਕਰੋ ਯਾਰ ਹਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ, ਨਵੇਂ ਸੈਟਅਪ 'ਚ।